ਹਰਿਆਣਾ ਸਰਕਾਰ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦੇ ਉੱਪਰ ਕੀਤੀਆਂ ਕਾਰਵਾਈਆਂ ਦੇ ਵਿੱਚ ਸ਼ਾਮਿਲ ਪੁਲਿਸ ਮੁਲਾਜ਼ਮਾਂ ਨੂੰ ਅਵਾਰਡਾਂ ਦੇ ਨਾਲ ਸਨਮਾਨਿਤ ਕਰਨ ਦੀ ਸਿਫਾਰਿਸ਼ ਦੇ ਉੱਪਰ ਸੂਬੇ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੀਜੇਪੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਤਰ੍ਹਾਂ ਦੇ ਉੱਪਰ ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ।
ਮੇਨ ਮੰਗ ਆ, ਜਦੋਂ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਨੂੰ ਵਾਸਤੇ ਦਿੱਲੀ ਜਾ ਰਹੇ ਤੇ ਜਿਹੜੀ ਹਰਿਆਣਾ ਸਰਕਾਰ ਤੇ ਬੀਜੇਪੀ ਸਰਕਾਰ, ਉੱਥੇ ਜਿਹੜੇ ਆਈਏਐਸ ਅਫਸਰ ਜਾਂ ਡੀਐਸਪੀ ਵਗੈਰਾ ਸਿੱਧੀਆਂ ਕਿਸਾਨਾਂ ਤੇ ਗੋਲੀਆਂ ਮਰਾਈਆਂ ਨੇ। ਸਾਡਾ ਇੱਕ ਕਿਸਾਨ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ ਸਿੱਧੀਆਂ ਗੋਲੀਆਂ ਮਾਰ ਕੇ, ਅੱਥਰੂ ਗੈਸ ਛੱਡੇ ਨੇ, ਗੈਸਾਂ ਛੱਡੇ ਨੇ, ਜਿਹੜਾ ਜੁਰਮ ਕਰਿਆ। ਹੁਣ ਉਹਨਾਂ ਨੂੰ ਜਿਹੜੀ ਹਰਿਆਣਾ ਸਰਕਾਰ ਆ, ਬੀਜੇਪੀ ਸਰਕਾਰ, ਰਾਸ਼ਟਰਪਤੀ ਉਹਦੇ ਨਾਲ ਨਿਵਾਜ ਰਹੀ ਆ, ਉਹ ਜੋ ਕਿ ਵਿਰੁੱਧ ਆ, ਕਿਸਾਨਾਂ ਮਜ਼ਦੂਰਾਂ ਦੇ ਵਿਰੁੱਧ ਆ, ਸਰਕਾਰ ਕਾਰਪੋਰੇਟ ਦੇ ਹੱਕਾਂ ਲਈ ਭੁਗਤ ਰਹੀ ਆ। ਇਹਦੇ ਕਰਕੇ ਸਾਨੇ ਅੱਜ ਪੂਰੇ ਭਾਰਤ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਜਾਂ ਤੁਸੀਂ ਤਹਿਸੀਲਾਂ ਤੇ ਵੱਡੇ ਪੱਧਰ ਤੇ ਇਹਨਾਂ ਦੇ ਪੁਤਲੇ ਫੂਕੇ ਨੇ।
ਜਿਹੜਾ 13 ਤਰੀਕ ਨੂੰ ਅਸੀਂ ਦਿੱਲੀ ਕੂਚ ਕਰਨ ਲੱਗੇ ਸੀਗੇ, ਜਦੋਂ ਦਿੱਲੀ ਅਸੀਂ ਜਾਣ ਲੱਗੇ ਤਾਂ ਉੱਥੇ ਉਹਨਾਂ ਅਫਸਰਾਂ ਨੇ ਜਿਹੜੇ ਮੌਕੇ ਤੇ ਸੀਗੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਨੌਜਵਾਨਾਂ ਨੂੰ ਫੱਟੜ ਕਰਿਆ, ਕਈਆਂ ਦੀ ਅੱਖਾਂ ਚਲੇ ਗਈਆਂ, ਲੱਤਾਂ, ਕਈ ਸ਼ਹੀਦ ਹੋ ਗਏ ਸਾਡੇ ਨੌਜਵਾਨ, ਜਿੱਦਾਂ ਸ਼ੁਭਕਰਨ ਜੀ ਸ਼ਹੀਦ ਹੋ ਗਏ। ਵੀ ਉਹਦੇ ਕਰਕੇ ਅਸੀਂ ਅੱਜ ਪੁਤਲਾ ਫੂਕਿਆ ਸੀਗਾ। ਉਹਨਾਂ ਅਫਸਰਾਂ ਦੇ ਜਿਹੜੇ ਨਾਂ ਨੇ Jagdish Singh Randhawa, Shivash Kaviraj Singh IG, Sumit Kumar SP, Narinder Singh DSP, Amit Patia DSP, Rajkumar DSP. ਇਹ ਹਰਿਆਣੇ ਦੇ ਅਫਸਰ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਜਨਰਲ ਡਾਇਰ ਜਿਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਸਾਕਾ ਕਰਿਆ, ਉਹ ਇਹਨੂੰ ਅਵਾਰਡ ਦੇਣ ਚੱਲੀ ਹੈ ਹਰਿਆਣੇ ਦੀ ਬੀਜੇਪੀ ਸਰਕਾਰ ਦੁਆਰੇ। ਸਾਨੂੰ ਉਹ ਯਾਦ ਕਰਾ ਤਿਆ ਕਿਉਂਕਿ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਮਾਰਿਆ, ਨਿਹੱਥਿਆਂ ਨੂੰ, ਜਿਹੜੇ ਆਪਣੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹ ਰਹੇ ਸੀਗੇ, ਗੋਲੀਆਂ ਮਾਰੀਆਂ, ਸਾਡੇ ਗੋਲੇ ਮਾਰੇ, ਕਾਫੀ ਕੁਝ ਕਰਿਆ, ਜਿਹਦੇ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਇਹਨੂੰ ਰਾਸ਼ਟਰਪਤੀ ਅਵਾਰਡ ਮਿਲਣਾ ਨਹੀਂ ਚਾਹੀਦਾ, ਉਲਟ ਇਹਨਾਂ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ ਜਿਹੜੀ।